ਅਰਦੇ ਨਾਲ ਜਿਹੜੀਆਂ ਨੇ ਝੁੱਗੀਆਂ ਚੌਪੜੀਆਂ ਜਿਹੜੀਆਂ ਨੇ ਪਾਣੀ ਦੇ ਵਿੱਚ ਵਹਿ ਗਈਆਂ ਸੀ ਲੇਕਿਨ ਉਸ ਨੂੰ ਲੈ ਕੇ ਸਿਕੋ ਅਮਰੀਕਨ ਟੀਮ ਦੇ ਵੱਲੋਂ ਬਹੁਤ ਵਧੀਆ ਉਪਰਾਲੇ ਜਿਹੜੇ ਕੀਤੇ ਗਏ ਨੇ ਜਗਾ ਜਗਾ ਕੈਂਪ ਲਗਾਏ ਗਏ ਸੀ ਲੇਕਿਨ ਜੋ ਜਰੂਰਤਮੰਦ ਲੋਕਾਂ ਨੂੰ ਚੀਜ਼ਾਂ ਸੀ ਉਹ ਪ੍ਰੋਵਾਈਡ ਕੀਤੀਆਂ ਗਈਆਂ ਲੇਕਿਨ ਅੱਜ ਸਿਕੋ ਅਮਰੀਕਾ ਦੀ ਟੀਮ ਦੇ ਵੱਲੋਂ ਅੱਜ ਫੇਰ ਤੋਂ ਜਰੂਰਤਮੰਦ ਲੋਕਾਂ ਨੂੰ ਜਿਹੜੇ ਨੇ ਕੱਪੜੇ ਪ੍ਰੋਵਾਈਡ ਕੀਤੇ ਗਏ ਨੇ ਜੋ ਝੁੱਗੀਆਂ ਚੌਪੜੀ ਚ ਕਾਫੀ ਲੰਬੇ ਸਮੇਂ ਤੋਂ ਲੋਕ ਰਹਿ ਰਹੇ ਸੀ ਅਸੀਂ ਕਹਿਣਾ ਚਾਹਤੇ ਹਾਂ हमको ਗਰੀਬ ਨੂੰ ਥੋੜਾ ਬਹੁਤ ਰਾਸ਼ਨ ਦੋ छोटे छोटे बच्चे हमारे कोई रहने का जगह नहीं है कोई ठिकाना नहीं है कोई आते हैं कहते है, भाग जाओ आप लोग सब दुखी छोड़ के, सब अब अब हम कहां रहेंगे कहाँ जाएंगे आप हमको कहीं जगह दो बैठने के लिए हम वोट भी हमारे पास हम वोट भी देंगे आप लोगों को जो हालात देखे ने सो झुग्गी चौपड़िया साल तो इतने लगातार ਲੇਕਿਨ ਜੋ ਉਹਨਾਂ ਨੇ ਹਾਲਾਤ ਦੱਸੇ ਨੇ ਕਿ 5 ਸਾਲ ਤੋਂ ਅਸੀਂ ਇੱਥੇ ਰਹਿ ਰਹੇ ਹਾਂ ਲੇਕਿਨ ਸਾਡੇ ਹਲੇ ਤੱਕ ਵੀ ਕਿਸੇ ਨੇ ਸਾਡੀ ਬਾਹ ਨਹੀਂ ਪੜੀ ਲੇਕਿਨ ਅੱਜ ਅਸੀਂ ਕੋ ਅਮਰੀਕਾ ਦਾ ਬਹੁਤ-ਬਹੁਤ ਉਹਨਾਂ ਨੇ ਧੰਨਵਾਦ ਵੀ ਕੀਤਾ ਰਿਹਾ ਲੋਕਾਂ ਨੇ ਦੱਸਿਆ ਕਿ ਸਸ ਅਸੀਂ 5 ਸਾਲ ਤੋਂ ਇੱਥੇ ਰਹਿ ਰਹੇ ਹਾਂ ਨੇ तमाम ਦਰਸ਼ਕਾਂ ਦਾ ਸਵਾਗਤ ਹੈ ਸੋ ਮੈਂ ਤੁਹਾਡਾ ਅਬਦ ਮਿਲਨ ਸਿੰਘ ਸੋ ਗੱਲ ਕਰਨ ਜਾ ਰਿਹਾ ਜੀ ਅਮੇਜ਼ਿੰਗ ਟੀਵੀ ਦੀ ਟੀਮ ਫਿਰ ਤੋਂ ਪਹੁੰਚੀ ਹੈ ਲੁਧਿਆਣਾ ਦੇ ਜੱਸਿਆ ਰੋਡ ਦੇ ਨਜ਼ਦੀਕ ਜੋ ਕਿ ਸਿੱਖ ਆਫ ਅਮਰੀਕਾ ਦੀ ਟੀਮ ਦੇ ਵੱਲੋਂ ਲਗਾਤਾਰ ਜਿਹੜੇ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ ਤੁਹਾਨੂੰ ਦੱਸਦੀ ਹੈ ਫਿਰ ਤੋਂ ਕਿ ਲਗਾਤਾਰ ਪਿਛਲੇ ਦਿਨ ਫਿਰ ਹੜ ਆਏ ਸੀ ਕਿ ਲੇਕਿਨ ਹੜ ਦਰਿਆ ਹੈ ਹੜ ਦੇ ਨਾਲ ਜਿਹੜੀਆਂ ਨੇ ਝੁੱਗੀਆਂ ਚੌਪੜੀਆਂ ਜਿਹੜੀਆਂ ਨੇ ਪਾਣੀ ਦੇ ਵਿੱਚ ਵਹਿ ਗਈਆਂ ਸੀ ਲੇਕਿਨ ਉਸ ਨੂੰ ਲੈ ਕੇ ਸਿੱਖ ਆਫ ਅਮਰੀਕਾ ਦੀ ਟੀਮ ਦੇ ਵੱਲੋਂ ਬਹੁਤ ਵਧੀਆ ਉਪਰਾਲੇ ਜਿਹੜੇ ਕੀਤੇ ਗਏ ਨੇ ਅ ਜਗਾ ਜਗਾ ਕੈਂਪ ਲਗਾਏ ਗਏ ਸੀ ਲੇਕਿਨ ਜੋ ਜ਼ਰੂਰਤਮੰਦ ਲੋਕਾਂ ਨੂੰ ਚੀਜ਼ਾਂ ਸੀਗਾ ਪ੍ਰੋਵਾਈਡ ਕੀਤੀਆਂ ਗਈਆਂ ਲੇਕਿਨ ਅੱਜ ਸਿੱਖੋ ਅਮਰੀਕਾ ਦੀ ਟੀਮ ਦੇ ਵੱਲੋਂ ਅੱਜ ਫੇਰ ਤੋਂ ਜ਼ਰੂਰਤਮੰਦ ਲੋਕਾਂ ਨੂੰ ਜਿਹੜੇ ਨੇ ਕੱਪੜੇ ਪ੍ਰੋਵਾਈਡ ਕੀਤੇ ਗਏ ਨੇ ਜੋ ਝੁੱਗੀਆਂ ਚੌਪੜੀ ਚ ਕਾਫੀ ਲੰਬੇ ਸਮੇਂ ਤੋਂ ਲੋਕ ਰਹਿ ਰਹੇ ਸੀ ਸੋ ਗੱਲਬਾਤ ਕਰਾਂਗੇ ਪਹਿਲਾਂ ਅ ਕੀ ਕਹਿਣਾ ਚਾਹੋਗੇ ਜੋ ਸਿੱਖੋ ਅਮਰੀਕਾ ਦੀ ਟੀਮ ਆਪਕੇ ਕੋਲ ਪਹੁੰਚੀ ਹੈ ਜੀ ਹਮ ਕਹਿਣਾ ਚਾਹਤੇ ਹਮਕੋ ਗਰੀਬ ਕੋ ਥੋੜਾ ਬਹੁਤ ਰਾਸ਼ਨ ਦੋ ਛੋਟੇ ਛੋਟੇ ਬੱਚੇ ਹਮਾਰੇ ਕੋਈ ਰਹਿਣੇ ਕਾ ਜਗਾ ਨਹੀਂ ਹੈ ਕੋਈ ਠਿਕਾਣਾ ਨਹੀਂ कोई आते हैं कहते हैं, भाग जाओ आप लोग सब जुग्गी छोड़ के सब ले के अब हम कहाँ रहेंगे अब कहाँ जाएंगे अब हमको कहीं जगह दो बैठने के लिए हम वोट भी हमारे पास हम वोट भी देंगे आप लोगों को जो हमारे से होगा वोट जितने सब जुग्गी वाले के वोट भी हम दे देंगे भी कितने समय से रह रहे हो यहाँ पे हमको हो गया पाँच साल हो गया यहाँ रहते रहते हमारी कोई कार्रवाई नहीं हो रही यहाँ पे पाँच साल में जैसे आपने ये सिखो अमेरिका की टीम आज आप, आपके पास पहुँची है कपड़े प्रोवाइड किए हैं जरूरतमंद लोगों को आ, पहले किसी ने कभी कि ऐसे उपरला सोचा है पहले आए थे पुलिस वाले कभी कपड़े दे जाते थे सर्दी में बच्चों को तो दे जाते थे जूते दे जाते थे अब सर्दी में आप लोग आए हो अब आप, आप लोग आए हो अमेरिका वाले तो आप लोगों ने कपड़ा दिया है बच्चों को दिया कपड़ा हम लोगों को दिया है बढ़िया लगा हुआ है इसी तरह हमको राशन भी दे जाना कोई हमारे लिए दवाई वाई का कैंप भी लगवा देना हमारे बच्चे की देखभाल हो जाएगी लेकिन आप जो सिख ऑफ अमेरिका की टीम जो आपको बिल्कुल लाइव जो अमेरिका में आपको लोग देख रहे हैं उनको क्या कहना चाहोगे जैसे आप सिख ऑफ अमेरिका का धन्यवाद कैसे करना चाहोगे हम तो यही कहना चाहते हैं कि बढ़िया लगा हमको जैसे हमको कपड़ा दिया हमको बहुत बढ़िया लगा अमेरिका की टीम आपके पास है। जो जिस हिसाब से हमें कपड़े बांटे दिए अमेरिका की टीम ने बढ़िया लगा ऐसे गरीबों के लिए बांटते रहेंगे अमेरिका वाले बढ़िया धन्यवाद उनका भाई हाथ जोड़ के प्रार्थना है ऐसे बांटते रहो बस ठंडी के मौसम में जैसे देख रहे हैं कि अब ठंडी का मौसम शुरू हो गया है सिखो अमेरिका की टीम के लिए लगातार जो आपके लिए बहुत जरूरतमंद लोगों के परिवार के लिए जो लगातार उपराले किए जा रहे हैं क्या करना है कहना चाहोगे जो आपकी वीडियो देख रहे हैं अमेरिका में भर राशन पानी अपना झुग्गी झुंपड़ी ये भी हटवा रहे यहाँ से पाँच सात साल हो गए हमें ये भी बोल रहे कि हटाओ अब हटानी पड़ेगी अब गरीब का तो है ही नहीं कहीं सारा

ਲੇਕਿਨ ਜੋ ਉਹਨਾਂ ਨੇ ਹਾਲਾਤ ਦੱਸੇ ਨੇ ਕਿ 5 ਸਾਲ ਤੋਂ ਅਸੀਂ ਇੱਥੇ ਰਹਿ ਰਹੇ ਹਾਂ ਲੇਕਿਨ ਸਾਡੇ ਹਲੇ ਤੱਕ ਵੀ ਕਿਸੇ ਨੇ ਸਾਡੀ ਬਾਹ ਨਹੀਂ ਫੜੀ ਲੇਕਿਨ ਅੱਜ ਸਿਕੋ ਅਮਰੀਕਾ ਦਾ ਬਹੁਤ-ਬਹੁਤ ਉਹਨਾਂ ਨੇ ਧੰਨਵਾਦ ਵੀ ਕੀਤਾ ਨੇ ਲੋਕਾਂ ਨੇ ਦੱਸਿਆ ਕਿ ਅਸੀਂ ਪੰਜ ਸਾਲ ਤੋਂ ਇੱਥੇ ਰਹਿ ਰਹੇ ਹਾਂ ਸਾਨੂੰ ਹਜੇ ਇੰਨੇ ਕੁ ਮਾੜੇ ਹਾਲਾਤ ਨੇ ਸਾਡੀ ਸਿਕੋ ਅਮਰੀਕਾ ਦੇ ਵੱਲੋਂ ਜਿਹੜੀ ਆ ਅਪੀਲ ਕੀਤੀ ਜਾ ਰਹੀ ਆ ਤੁਹਾਨੂੰ ਰਾਸ਼ਨ ਪ੍ਰੋਵਾਈਡ ਕੀਤਾ ਜਾਵੇ ਜਦ ਜਿਹੜੀ ਜਿਹੜੀ ਵੀ ਉਹਨਾਂ ਨੂੰ ਜ਼ਰੂਰਤ ਮੰਦ ਹੈਗੀ ਉਹਨਾਂ ਨੇ ਅਪੀਲ ਕੀਤੀ ਆ ਸੋ ਗੱਲਬਾਤ ਕਰਦੇ ਇਥੇ ਹੋਰ ਕੁਝ ਕੀ ਕਹਿਣਾ ਚਾਹੋਗੇ ਜਾਂ ਸਿਕੋ ਅਮਰੀਕਾ ਦੀ ਟੀਮ ਆਪਕੇ ਕੋਲ वो बढ़िया दिए हुए है उसकी क्षमता बढ़िया है हमारी कोई कर रहे और इतने साल हो गए हमारी चोरी हो जाते कोई कार्रवाई नहीं करती गरीब आदमी के पास वोट है वोट ले लेते राशन कार्ड भी नहीं है वो राशन कार्ड भी नहीं देते हम लोग को आज जो जैसे अमेजिंग टीवी की टीम और अमेरिका की टीम आपके पास पहुंची है पहले कभी पांच साल से यहाँ से रह रहे हो पहले कभी ऐसा उपराला हुआ है देखा कभी नहीं देखा नहीं दिया आज कैसे धन्यवाद करना चाहोगे सिखो अमेरिका टीम का धन्यवाद दन्या, ਮੈਡੀਕਲ ਜੀ ਲੋਕਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਗਈ ਆ ਸੋ ਉਹਨਾਂ ਨੇ ਲਗਾਤਾਰ ਜਿਹੜੇ ਨੇ ਸਿੱਖੋ ਅਮਰੀਕਾ ਦੀ ਪੂਰੀ ਟੀਮ ਦਾ ਜਿਹੜਾ ਧੰਨਵਾਦ ਕੀਤਾ ਗਿਆ ਸੋ ਸਾਡੇ ਨਾਲ ਸਿੱਖੋ ਅਮਰੀਕਾ ਦੀ ਟੀਮ ਜਿਹੜੀ ਆ ਬਿਲਕੁਲ ਮੌਜੂਦ ਆ ਸੋ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਸੋ ਲਗਾਤਾਰ ਇਹਨਾਂ ਦੇ ਵੱਲੋਂ ਜਿਹੜਾ ਬਹੁਤ ਵਧੀਆ ਜਿਹੜਾ ਲੋਕਾਂ ਦੇ ਉਪਰਾਲਾ ਕੀਤਾ ਜਾ ਰਿਹਾ ਹੈ ਜ਼ਰੂਰਤਮੰਦ ਲੋਕਾਂ ਨੂੰ ਮੈਡਮ ਕਿਸ ਤਰ੍ਹਾਂ ਦੇਖਦੇ ਹੋ ਸਿੱਖੋ ਅਮਰੀਕਾ ਦੀ ਤੁਹਾਡੀ ਪੂਰੀ ਟੀਮ ਜਿਹੜੀ ਆ ਬੜੀ ਵਧੀਆ ਲਗਾਤਾਰ ਪੰਜਾਬ ਭੱਜ ਦੇ ਵਿੱਚ ਉਪਰਾਲੇ ਕਰ ਰਹੀ ਹੈ ਲੇਕਿਨ ਲਗਾਤਾਰ ਜਿਹੜੀ ਜ਼ਰੂਰਤਮੰਦ ਲੋਕਾਂ ਨੂੰ ਜਿਹੜੇ ਚੀਜ਼ਾਂ ਪ੍ਰੋਵਾਈਡ ਕਰ ਰਹੇ ਨੇ ਕੀ ਕਹਿਣਾ ਚਾਹੋਗੇ ਤੇ ਬਾਰੇ ਅਸੀਂ ਸਿਕ ਆਫ ਅਮਰੀਕਾ ਦਾ ਬਹੁਤ ਧੰਨਵਾਦ ਕਰਦੇ ਆਂ ਸਭ ਤੋਂ ਪਹਿਲੇ ਘਰ ਉਹਨਾਂ ਨੇ ਸਾਨੂੰ ਇੱਥੇ ਭੇਜਿਆ ਅਸੀਂ ਇੱਥੇ ਆਏ ਅਸੀਂ ਦੇਖਿਆ ਹੈ ਕਿ ਇਸ ਹਾਲਾਤ ਚ ਰਹਿ ਰਹੇ ਨੇ ਨਹੀਂ ਠੰਡ ਚ ਰਹਿ ਲੇ ਰਹੇ ਦੂਸਰਾ ਉਹ ਜਿਹੜੇ ਉਹਨਾਂ ਨੂੰ ਗਰਮ ਕੱਪੜੇ ਦਿੱਤੇ ਨੇ ਉਹ ਹੁਣ ਪਾ ਸਕਦੇ ਨੇ ਨਹੀਂ ਤਾਂ ਠੰਡ ਚ ਆਪਾ ਲੋਕ ਜਿਵੇਂ ਆਮ ਲੋਕ ਰਹਿੰਦੇ ਨੇ ਠੰਡ ਚ ਕਿੰਨਾ ਬੁਰਾ ਹਾਲ ਹੋ ਜਾਂਦਾ ਨੇ ਤੇ ਉਹ ਚੁੱਕੀਆਂ ਜਿਹੜੇ ਰਹਿ ਰਹੇ ਨੇ ਅਸੀਂ ਇੱਥੇ ਆ ਕੇ ਬਹੁਤ ਵਧੀਆ ਔਰ ਜਿਨ੍ਹਾਂ ਲੋਕਾਂ ਨੂੰ ਆਪਾਂ ਕੱਪੜੇ ਦਿੱਤੇ ਨੇ ਉਹ ਵੀ ਬਹੁਤ ਜ਼ਿਆਦਾ ਖੁਸ਼ ਹੋਏ ਨੇ ਮੈਂ ਬਸ ਇਹ ਨਹੀਂ ਕਹਿਣਾ ਚਾਹੂੰਗੀ ਸੋ ਗੱਲਬਾਤ ਕਰਾਂਗੇ ਸਿੱਖੋ ਅਮਰੀਕਾ ਦੀ ਜਿਹੜੀ ਟੀਮ ਹੋਰ ਆ ਕਿਸ ਤਰ੍ਹਾਂ ਦੇਖਦੇ ਹੋ ਵੀ ਲਗਾਤਾਰ ਜਿਹੜੇ ਨੇ ਉਪਰਾਲੇ ਕੀਤੇ ਜਾ ਰਹੇ ਨੇ ਸਿੱਖੋ ਅਮਰੀਕੀ ਟੀਮ ਵੱਲੋਂ ਸੋ ਸਿੱਖੋ ਅਮਰੀਕੀ ਟੀਮ ਨੇ ਬਹੁਤ ਜਿਆਦਾ ਉਪਰਾਲਾ ਕੀਤਾ ਇਹਨਾਂ ਨੇ ਹੜ ਦੇ ਵਿੱਚ ਇਹਦੇ ਲੋਕਾਂ ਦੀ ਲੋਕਾਂ ਦੀ ਬਹੁਤ ਮਦਦ ਕੀਤੀ ਸਰਦੀਆਂ ਵਿੱਚ ਇਹਨਾਂ ਨੇ ਜੋ ਕੱਪੜਿਆਂ ਦਾ ਉਪਰਾਲਾ ਕੀਤਾ ਸਭ ਤੋਂ ਬੈਸਟ ਹੈ ਇਹਨਾਂ ਨੇ ਲੋਕਾਂ ਨੂੰ ਰਾਸ਼ਨ ਵਗੈਰਾ ਪ੍ਰੋਵਾਈਡ ਕਰਾਇਆ ਮੈਡੀਸਿਨ ਦਿੱਤੀਆਂ ਨੇ ਤੇ ਆਪਣੇ ਹੋਰਿਆ ਸਮਾਜ ਦੇ ਹੁਣ ਇਸ ਦੌਰਾਨ ਇਹਨਾਂ ਨੇ ਕ ਇਹ ਬਿਲਕੁਲ ਨਾ ਬੋਲੋ ਅਮਿਤਾ ਆਪਣੇ ਥੈਂਕਸ ਨਾ ਕਰਦੇ ਅਮੈਰੀਕੀ ਟੀਵੀ ਦੇ ਸਿੱਖੋ ਅਮਰੀਕਾ ਟੀਮ ਦਾ ਸਾਰੀ ਦਾ ਅੱਜ ਜਿਵੇਂ ਕਿ ਤੁਸੀਂ ਸਿੱਖੋ ਅਮਰੀਕਾ ਦੀ ਪੂਰੀ ਟੀਮ ਇੱਥੇ ਪਹੁੰਚੀ ਸੀ ਲੇਕਿਨ ਇਹ ਜਿਵੇਂ ਦੱਸ ਰਹੇ ਨੇ ਕਿ 5 ਸਾਲਾਂ ਤੋਂ ਅਸੀਂ ਇੱਥੇ ਰਹਿ ਰਹੇ ਹਾਂ ਸਾਨੂੰ ਹਲੇ ਤੱਕ ਵੀ 5 ਸਾਲਾਂ ਦੇ ਵਿੱਚ ਸਾਡਾ ਕਿਸੇ ਨੇ ਹਾਲ ਨਹੀਂ ਪੁੱਛਿਆ ਆ ਕਿ ਲੇਕਿਨ ਅੱਜ ਉਹਨਾਂ ਨੇ ਤੁਹਾਡੀ ਪੂਰੀ ਟੀਮ ਦਾ ਧੰਨਵਾਦ ਕੀਤਾ ਵਾ ਕਿਸ ਤਰ੍ਹਾਂ ਲੋਕਾਂ ਦਾ ਦੁੱਖ ਸੁਣਿਆ ਕੀ ਕੀ ਲੋਕਾਂ ਨੇ ਤੁਹਾਨੂੰ ਦੁੱਖ ਸੁਣਾਏ ਇੱਥੇ ਆ ਕੇ ਸਰ 5 ਸਾਲਾਂ ਜਿਹਨਾਂ ਦਾ ਨਾਂ ਰਾਸ਼ਨ ਕਾਰਡ ਇਹਨਾਂ ਦਾ ਆਧਾਰ ਕਾਰਡ ਹੈ ਜੁਹਾਂ ਦਾ ਦੁੱਖ ਸੁਣ ਕੇ ਲੈ ਇਹਨਾਂ ਦਾ ਜੋ ਰਹਿਣ ਦਾ ਪ੍ਰਬੰਧ ਹੈ ਘਰ ਵਗੈਰਾ ਇਹਨਾਂ ਨੇ ਬਣਾਉਣੇ ਚਾਹੀਦੇ ਨੇ ਗੌਰਮਨ ਨੇ ਇਹਨਾਂ ਵੱਲ ਸੋਚਣਾ ਚਾਹੀਦਾ ਹੋ। ਜੀ ਬਿੰਪਰ ਸਿੱਕੋ ਅਮਰੀਕਾ ਦੀ ਪੂਰੀ ਟੀਮ ਸਾਡੇ ਨਾਲ ਮੌਜੂਦ ਹੈ ਤੇ ਇੱਥੇ ਹੋਰ ਮੈਡਮ ਮੌਜੂਦ ਨੇ ਗੱਲਬਾਤ ਕਰਦੀ ਹੈ ਮੈਡਮ ਕਿਸ ਤਰ੍ਹਾਂ ਦੇਖਦੇ ਹੋ ਸਿੱਕੋ ਅਮਰੀਕਾ ਦੀ ਪੂਰੀ ਟੀਮ ਵੱਲੋਂ ਜਿਹੜਾ ਅੱਜ ਲਗਾਤਾਰ ਉਪਰਾਂ ਲਈ ਜਿਹੜੇ ਕੀਤੇ ਜਾ ਰਹੇ ਨੇ। ਹਾਂ ਜੀ ਮਤਲਬ ਕਿ ਇਹ ਜਿਹੜੇ 6 ਆਫ ਅਮਰੀਕਾ ਟੀਮ ਹੈ। ਇਦੇ ਵੱਲੋਂ ਪਹਿਲਾਂ ਵੀ ਇਦਾਂ ਦੇ ਬਹੁਤ ਸਾਰੇ ਆਪ੍ਰੇਲ ਕੀਤੇ ਜਾ ਚੁੱਕੇ ਨੇ ਜਿਵੇਂ ਕਿ ਪਹਿਲੇ ਹੜ੍ਹ ਦੀ ਕਾਫੀ ਪਿੰਡਾਂ ਦੇ ਵਿੱਚ ਹੜਾ ਆਇਆ ਸੀ ਉਹਦੇ ਨਾਲ ਕਾਫੀ ਪਿੰਡ ਪੀੜੇ ਤੋਂ ਹੋਏ ਸੀ ਉਹਦੇ ਲਈ ਉਹਨਾਂ ਨੇ ਮੈਡੀਕਲ ਕੈਂਪ ਵਗੈਰਾ ਲਗਾਏ ਰਾਸ਼ਨ ਪ੍ਰੋਵਾਈਡ ਵਗੈਰਾ ਕੀਤਾ ਤੇ ਹੁਣ ਵੀ ਸਾਡੀ ਇਸੇ ਚੀਜ਼ 'ਚ ਸੇਵਾ ਲਗਾਈ ਹੋਈ ਹੈ ਜਿਹੜਾਂ ਲੋਕਾਂ ਦੇ ਕੋਲ ਕੱਪੜੇ ਨਹੀਂ ਆ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਗਰਮ ਕੱਪੜੇ ਵਗੈਰਾ ਦਿੱਤੇ ਜਾ ਰਹੇ ਨੇ ਤੇ ਇਸ ਸੇਵਾ ਦਾ ਮੁੱਖ ਸਾਨੂੰ ਉਤਤ ਕਿਿਆ ਤੁਹਾਨੂੰ ਅੱਜ ਤੁਸੀਂ ਇਹ ਪੂਰਾ ਅੰਦਰ ਚਾਨਣ ਮਾਇਆ ਜਰੋ ਦੇਖਿਆ ਲੋਕਾਂ ਦੇ ਘਰਾਂ ਦੇ ਵਿੱਚ ਤਾਂ ਗੈਸ ਜਿਹੜੇ ਨੇ ਸਿਲੰਡਰ ਚੁੱਲ੍ਹੇ ਵੱਲਦੇ ਹੁੰਦੇ ਨੇ ਲੇਕਿਨ ਅੱਜ ਇੱਥੇ ਦੇਖਿਆ ਵੀ ਰੋਡ ਦੇ ਉੱਤੇ ਜਿਹੜੇ ਨੇ ਇਹਨਾਂ ਨੇ ਇਸ ਤਰ੍ਹਾਂ ਆਪਣੇ ਰੋਟੀ ਕਿੱਦਾਂ ਕਿੰਨੇ ਮੁਸ਼ਕਿਲਾਂ ਪਕਾਉਂਦੇ ਨੇ ਹਾਂਜੀ ਸਰ ਇਹਨਾਂ ਦੇ ਅੰਦਰ ਅਸੀਂ ਹਾਲਾਤ ਜਾ ਕੇ ਜਿਵੇਂ ਦੇਖੇ ਨੇ ਬਹੁਤ ਮਾੜੇ ਹਾਲਾਤ ਹੋਏ ਪਏ ਨੇ ਤੇ ਠੰਡ ਨਾਲ ਵੀ ਇਹਨਾਂ ਦਾ ਬਹੁਤ ਬੁਰਾ ਹਾਲ ਆ ਇਹਨਾਂ ਦੇ ਹੋਰ ਵੀ ਇਹ ਕਹਿ ਰਹੇ ਨੇ ਕਿ ਸਾਨੂੰ 5 ਸਾਲ ਤੋਂ ਇੱਥੇ ਅਸੀਂ ਰਹਿ ਰਹੇ ਹਾਂ ਤੇ ਸਾਨੂੰ ਕਾਫੀ ਟਾਈਮ ਕਾਫੀ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ ਔਰ ਸਾਨੂੰ ਇੱਥੋਂ ਕਾ ਛੱਡ ਦਿੱਤਾ ਜਾਵੇ ਮਤਲਬ ਕਿ ਇਥੂ ਗਿਆ ਖਾਲੀ ਕਰਤੀਆਂ ਜਾਣ ਪਰ ਉਹ ਕਹਿੰਦੇ ਕਿ ਸੀ ਇਹਨ ਸਭ ਕੋ ਨਹੀਂ ਕਰਨਾ ਚਾਹੁੰਦੇ ਸਾਨੂੰ ਰਾਸ਼ਨ ਦਿੱਤਾ ਜਾਵੇ ਇਹਨਾਂ ਦੇ ਹਾਲਾਤ ਜਿਹੜੇ ਬਹੁਤ ਹੀ ਜ਼ਿਆਦਾ ਖਰਾਬ ਨੇ ਬਿਲਕੁਲ ਗੱਲਬਾਤ ਕੀਤੀ ਗਈ ਹੈ ਸਿਕੋ ਅਮਰੀਕਾ ਦੀ ਟੀਮ ਵੱਲੋਂ ਜਿਹੜਾ ਆ ਅੱਜ ਲੋਕਾਂ ਨੇ ਜਿਹੜਾ ਬਹੁਤ ਵਧੀਆ ਫੇਰ ਤੋਂ ਧੰਨਵਾਦ ਜਿਹੜਾ ਕੀਤਾ ਗਿਆ ਸੋ ਦੋਸਤੋ ਕਹਾਂਗੇ ਇਸ ਵੀਡੀਓ ਨੂੰ ਜਿਹੜਾ ਆ ਜਲਦੀ ਜਲਦੀ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਵੀ ਕਰੋ ਲੋਕਾਂ ਤੱਕ ਵੀਡੀਓ ਪਹੁੰਚੀ ਹੋਵੇ ਸੋ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਵੀ ਕਿਸ ਤਰ੍ਹਾਂ ਦੀ ਟੀਮ ਦਾ ਧੰਨਵਾਦ ਕੀਤਾ ਲੋਕਾਂ ਨੇ ਸੋ ਤੁਹਾਡਾ ਕੀ ਕਹਿਣਾ ਸੋ ਕਮੈਂਟ